ਸਾਥੀਓ, ਪੰਜਾਬ ਇੱਕ ਕਰਜ਼ਾਈ ਸਟੇਟ ਹੈ ਤੇ ਕੌੜੀ ਵੇਲ ਦੇ ਵਾਂਗਰਾਂ ਇਹ ਕਰਜ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ। ਪੰਜਾਬ ਨੂੰ ਰੈਵਨਿਊ ਕਿੱਥੋਂ ਆਉਂਦਾ? ਪੰਜਾਬ ਨੂੰ ਰੈਵਨਿਊ ਸ਼ਰਾਬ ਤੋਂ ਆਉਂਦਾ। ਸਭ ਤੋਂ ਵੱਧ ਰੈਵਨਿਊ ਜਿਹੜਾ ਉਹ ਸ਼ਰਾਬ ਤੋਂ ਆਉਂਦਾ। ਤੇ ਅਸੀਂ ਇੱਕ ਪਾਸੇ ਕਹਿੰਦੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ, ਤਰਾਸਦੀ ਇਹ ਆ ਕਿ ਅਸੀਂ ਸ਼ਰਾਬ ਨੂੰ ਨਸ਼ਾ ਮੰਨਦੇ ਨਹੀਂ। ਔਰ ਪੰਜਾਬ ਦੀ ਗੱਲ ਕਰੀਏ ਤਾਂ ਬਹੁਤੀ ਵਾਰ ਜਿਹੜੇ ਇਹ ਰਿਪੋਰਟ ਸਾਹਮਣੇ ਆਉਂਦੀਆਂ ਕਿ ਸ਼ਰਾਬ ਪੀਣ ਨਾਲ ਐਕਸੀਡੈਂਟ ਜਿਹੜੇ ਬਹੁਤਾਤ ਵਿੱਚ ਹੁੰਦੇ ਆ, ਘਰਾਂ 'ਚ ਕਲੇਸ਼ ਪੈਂਦੇ। ਬਹੁਤੀ ਵਾਰ ਇਹ ਵੀ ਦੇਖਿਆ ਜਾਂਦਾ ਕਿ ਕਈ ਘਰਾਂ ਦੇ ਲਾਣੇਦਾਰ ਜ਼ਮੀਨ ਵੇਚ ਕੇ ਰੱਜ ਕੇ ਸ਼ਰਾਬ ਪੀਂਦੇ ਆ ਤੇ ਉੱਤੋਂ ਬਹਾਨਾ ਇਹ ਲਾ ਦਿੰਦੇ ਆ ਕਿ ਮੈਂ ਪਰਿਵਾਰ ਦੀ ਸੇਵਾ ਕਰਦਾ, ਤੇ ਜਿਹੜੇ ਬੱਚੇ ਆ ਉਹ ਵੀ ਦੇਖ ਕੇ ਫਿਰ ਸ਼ਰਾਬ ਪੀਣ ਲੱਗ ਪੈਂਦੇ ਕਿ ਰਾਤ ਨੂੰ ਨੀਂਦ ਨਹੀਂ ਆਉਂਦੀ ਕਿਉਂਕਿ ਕਰਜ਼ਾ ਵਧੀ ਜਾਂਦਾ। ਦੂਜੇ ਪਾਸੇ ਪੰਜਾਬ ਦੇ ਸਿਕਿਉਰਿਟੀ ਸਿਸਟਮ ਦੀ ਗੱਲ ਕਰੀਏ ਤਾਂ 80,000 ਤੋਂ ਵਧੇਰੇ ਜਿਹੜੇ ਪੁਲਿਸ ਮੁਲਾਜ਼ਮ ਆ, ਤੇ ਹਾਲ ਦੀ ਘੜੀ ਜਿੰਨੇ ਰੁਪਏ ਪੰਜਾਬ ਦੇ ਸਿਕਿਉਰਿਟੀ ਸਿਸਟਮ ਤੇ ਖਰਚ ਕੀਤੇ ਜਾ ਰਹੇ ਆ, ਇਸ ਤੋਂ ਜ਼ਿਆਦਾ ਪਹਿਲਾਂ ਕਦੀ ਖਰਚ ਨਹੀਂ ਕੀਤੇ ਗਏ। ਲੇਕਿਨ ਉਸ ਦੇ ਬਾਵਜੂਦ ਵੀ ਪੰਜਾਬ ਵਿੱਚ ਲੁੱਟਾਂ ਖੋਹਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਵੱਧਦੀਆਂ ਪਈਆਂ, ਗ੍ਰਾਫ ਕਿਸ ਕਦਰ ਵੱਧਦਾ ਰਿਹਾ। ਮੈਂ ਤਾਂ ਇਹ ਗੱਲ ਕਰਨੀ ਚਾਹੁੰਦਾ ਕਿ 23 ਜ਼ਿਲ੍ਹਿਆਂ 'ਚ ਜੇ 80,000 ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਚੰਗੀ ਤਰ੍ਹਾਂ ਡਿਪਲੋਇਮੈਂਟ ਕਰ ਦਿੱਤੀ ਜਾਵੇ ਤਾਂ ਕੋਈ ਵੀ ਅਪਰਾਧੀ ਕ੍ਰਾਈਮ ਕਰਨ ਤੋਂ ਪਹਿਲਾਂ 80 ਵਾਰ ਸੋਚੇ। ਲੇਕਿਨ ਇੱਥੇ ਲੰਡੂ ਜਿਹਾ ਲੀਡਰ ਹੁੰਦਾ, ਉਹਦਾ ਇੱਕ ਸਿਕਿਉਰਿਟੀ ਦਾ ਮੁਲਾਜ਼ਮ ਘਟਾ ਦਿਓ ਤਾਂ ਵੀ ਚੀਕਾਂ ਵੱਜਣ ਲੱਗ ਜਾਂਦੀਆਂ। ਤਾਂ ਪੰਜਾਬ ਦਾ ਸੁਧਾਰ ਕਿੱਦਾਂ ਹੋਵੇਗਾ? ਪੰਜਾਬ ਦਾ ਜਿਹੜਾ ਪੀਪਾ ਆ ਉਹ ਖੜਖੜ ਕਰਦਾ ਪਿਆ ਤੇ।